ਕੀ ਬਸੇ ਮੋਰੋ ਤਰਵਾਦਾ ਸੁਖੀ ਬਸੇ ਮੋਰੋ ਤਰਵਾਦਾ 5.10 ਕਬਿਓ ਬਾਤ 베ਤੀ ਚੋ ਬੇ ਹਮਰੀ ਕਰੋ ਬਾਤ ਤੈਰ ਚਾਪੁਰਣ ਹੋਏ ਚਿੱਤ ਕੀ ਇੱਛਾ ਤਉ ਚਰਨਨ ਸਵੇ ਤੁਮ ਦਾ ਉਹ ਆਪ ਹੱਜ ਤੇ ਮੋ ਦੇ ਬਚਾਵੋ ਸੁਖੀ ਦਸੇ ਬੁਰੋ ਮੋ ਦੇਵਾਰ ਸੇਵਕ ਸਿੱਖ ਸਵੇ ਕਰਤਾ ਨਾ ਮੁਰਚਾ ਨਿਤ ਕਰਤਾ ਕਰਕੇ ਸਭ ਪੈਰਨ ਕੋ ਆਜ ਸੰਗ ਜੀਏ ਰਹੋਏ ਹਮਾਰੇ ਆਸਾ ਤੁਰਪਜਨ ਕੀ ਰਹਿ ਆਸਾ ਮੈਂ ਛਾੜ ਕੋਈ ਅਵਰਨ ਧਿਆਉ ਜੋ ਬਲ ਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਨਾ ਸਾਥ ਦੇ ਮੁਝੇ ਨਬਰੀਏ ਮਰਨ ਕਾਲ ਕਾ ਤਰਾਸ ਨਬਰੀਏ ਤੂੰ ਜੋ ਸਦਾ ਹਮਾਰੇ ਪੰਛਾ ਸੀ ਅਸ ਤੁਝ ਜੋ ਕਰੀ ਓ ਰੱਛਾ ਰਾਖਨ ਮੋਇ ਰਾਖਨ ਹਾਰੇ ਸਾਬ ਸੰਤ ਸਹਾਏ ਪਿਆਰੇ ਮੰਦ ਦੁਸ਼ਤਨ ਕੇ ਹੰਤਾ ਤੂੰ ਹੋ ਪੂਰੀ ਚਤੁਰ ਦਸੰਤਾ ਕਾਲ ਪਏ ਬ੍ਰਹਮਾ ਬਖਤਰਾ ਕਾਲ ਪਏ ਸਿਵ ਜੁਵ ਬਤਰਾ ਕਾਲ ਪਏ ਕਾਲ ਤੋ ਕਿਸ ਕੀ ਹੋ ਬੇਦ ਰਾਜ ਬ੍ਰਹਮਾ ਨੂੰ ਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਸਕਾਰ ਤਿਸ ਹੀ ਕੋ ਬਿਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਰ ਮਨ ਕੋ ਸਿਵ ਗੁਣ ਸੁਖ ਦੀ ਉਸ ਅੰਦਰ ਕੀ ਜਾਣਤ ਭਲੇ ਭਰੇ ਕੀ ਪੀਰ ਮਚਾਨਤ ਜੀ ਜੀ ਦੇ ਗੁਚਰੀ ਉਸਤੂਲਾ ਸਭ ਪਰ ਕ੍ਰਿਪਾ ਦੇਖ ਕੇ ਸੰਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਇੱਕ ਦੀ ਪੀਰ ਮਚਾਨਾ ਕਟਕ ਦੀ ਪਟਪਟ ਕੀ ਜਾਣਾ ਜਬੂਦ ਕਰਕ ਕਰਾ ਕਰ ਤਾਰਾ ਪ੍ਰਜਾਤਾ ਰਤ ਬਬਤੇ ਪਾਰਾ ਜਰਿਆ ਕਰਕ ਕਰਤ ਹੋ ਕਬ ਤੁਮ ਮੇਰੇ ਦਿਲ ਤੇ ਦੇ ਤਰ ਸਭ ਤੇਰੇ ਬਦਨ ਸੇਸ਼ਟ ਸੰਤਰੇ ਆਪ ਆਪਨੀ ਮੂਜ ਉਚਾਰੇ ਤੁਮ ਸਭ ਹੀ ਤੇਰਾ ਤਨ ਨਾਲ ਚਾਦ ਤੇ ਬੀਜ ਪੇਦਾ ਆਰਾਲਾ ਲਦਨ ਤਾਤ ਨਰਮ ਤਨ ਲੰਬ ਆਤਨੀ ਸੁਨਾਤ ਤਸੰਬ ਤਾ ਕਾ ਮੂੜ ਚਾਇਤ ਪੇਦਾ ਜਾਤ ਕੋ ਪੇਵ ਨ ਪਾਵਤ ਬੀਦਾ ਆਂਖੋ ਕਰ ਪਾਹਣ ਅਨਮਨ ਮਹਾ ਮੂੜ ਕਛੇਤ ਨ ਜਾਣਤ ਮੁਰਦ ਜੇਤੀ ਬਨਤ ਪੈਨ ਪੈਨ ਤੋਹੇ ਨੀਤੀ ਕਮਰਾਲ ਖਾਜ ਜਾਏ ਬਸਰਾ ਕਹਿ ਬਿਸਜੋ ਕਿਉਂ ਸਸਾਇਆ ਕੀ ਕੈਰੋ ਹਨੂ ਬਿਸਰੂ ਪਰੰਤ ਪਇਓ ਰਵ ਫੈਕੂ ਪਾ ਮੁਰਦ ਜੀ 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 ਸਿਤਜ ਕੀਨੀ ਅਤ ਕੁਝ ਖਾਨ ਬਹੁਤ ਰਚਦੀਨੀ ਮੁਰਦ ਦਾਜਾ ਫਾਇ ਬੈਠਾ ਤੂੰ ਸਿਮਟ ਪਇਓ ਸੰਕਰੇ ਕਹਿਤਾ ਸਿਗਰੀ ਸਿਸ਼ਟ ਦਿਖਾਇਆ ਚੰਬਾਦ ਜੁਗਾਤ ਸਰੂਪ ਸਯੰਮ ਪ੍ਰਛਾ ਮੇਰੀ ਤੁਮ ਕਰੋ ਅਬਰਛਾ ਮੇਰੀ ਤੁਮ ਕਰੋ ਅਬਰਛਾ ਮੇਰੀ ਤੁਮ ਕਰੋ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਚਿਤੇ ਉਟਵਤਿ ਉਤ ਪਤਾ ਸકલ ਮਲੇ ਚਕਰੋ ਰਣ ਕਤਾ ਜੀਸ ਤੁਝ ਤਨ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਤੁਮ ਹਾਰੇ ਗੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਤਾਰੇ ਜੋਤਨ ਕੋ ਇਕ ਬਾਰੀ ਕਚਾ ਹੋਏ ਤਾਂ ਸਭ ਕਾਲਾ ਦੁਸ਼ਟ ਕਰਿ ਤੇ ਕਾਲਾ ਤੇ ਦੁਸ਼ਟ ਤੈਨੂੰ ਚਾਈ ਮਰੂ ਤਾਂ ਕੇ ਤਾਪ ਜਨਕ ਮੈ ਰਹਰੂ ਤੇ ਸਿੱਧ ਕਰੂ ਸਭ ਹੋਏ ਦੁਸ਼ਟ ਚਾਚਾ ਸਕੇ ਨ ਕੋਈ ਇੱਕ ਵਾਰ ਜੇ ਤੂੰ ਮੈ ਸਵਾਰੀ ਖਾਲ ਪਸਦੀ ਨਹੀਂ ਹੁਮਾਰਾ ਜਨਮ ਆਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋ ਤੇ ਰਹਾ ਦੁਖ ਦੇਤ ਮੈਂ ਸਰਬਾਤ ਕੈਲਹੁ ਸਰਬ ਧਰਮੋਂ ਮੋਸਾ ਦੁਸ਼ਟ ਤੋਂ ਕੈਲਹੁ ਬਚਾਈ ਸੁਖੀ ਬਸੈ ਮੋਰ ਪਰਿਵਾਰਾ